ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਹਿਲੀ ਵਾਰ ਲਾਈਵ ਦੇ ਵਿੱਚ ਆਪਾਂ ਲਾਈਵ ਹੋਣ ਲੱਗੇ ਆ ਤੇ ਤੁਹਾਨੂੰ ਆ ਸ਼ਕਲ ਦਿਖਾ ਦਈਏ ਮਾਂ ਸ਼ਖਸੀਅਤ ਜੀ ਦੀ, ਤੇ ਧਿਆਨ ਨਾਲ ਦੇਖ ਲਓ। ਸ਼ਖਸੀਅਤ ਜਿਹੜੀ ਆ, ਇਹ ਆਪਣੇ ਆਪ ਨੂੰ ਉਹ ਹੈਂਡਸਮ ਮੁੰਡਾ ਸਮਝਦਾ ਵੀ ਇਸ ਤੋਂ ਬਾਅਦ ਤਾਂ ਲੁਧਿਆਣੇ 'ਚ ਸੋਹਣੇ ਮੁੰਡੇ ਜੰਮਣੇ ਹੀ ਬੰਦ ਹੋ ਗਏ ਜਿਵੇਂ। ਤੇ ਲੋਕਾਂ ਨੂੰ ਇਹ ਫੁੱਦੂ ਦੱਸਦਾ, ਸਾਡੇ ਵਰਗਿਆਂ ਨੂੰ ਮੋਟਾ, ਠੀਕ ਆ, ਜਾਪਾਨੀ ਮੇਰੇ ਭਰਾ ਨੂੰ ਦੱਸਦਾ, ਮੈਨੂੰ ਕੱਛੂ ਦੱਸਦਾ। ਤੇ ਆਪਣੀ ਜਿਹੜੀ ਆ ਬਾਂਦਰ ਵਰਗੀ ਸ਼ਕਲ ਲੈ ਕੇ, ਆਈਬ੍ਰੋ ਉੱਪਰੋਂ ਕਟਾ ਕੇ ਤੇ ਖਾ ਕੇ ਕੈਪਸੂਲ ਭੌਂਕਣਾ ਆਂਦਾ ਵਾ, ਠੀਕ ਆ ਕਿ ਨਹੀਂ? ਤੈਨੂੰ ਸਾਡਾ ਭੌਂਕਣਾ ਦਿਖਦਾ ਵਾ। ਅਸੀਂ ਬੋਲਦੇ ਆ, ਅਸੀਂ ਕਿਸੇ ਨਾਲ ਸੱਚ ਖੜੇ ਆ ਤੇ ਤਾਂ ਬੋਲਦੇ ਆ, ਠੀਕ ਆ ਕਿ ਨਹੀਂ? ਤੇਰੇ ਵਾਂਗੂ ਨਹੀਂ ਕਿਸੇ ਦੇ ਪਿੱਛੇ ਕੁੜੀਆਂ ਪਾ ਦੇਣੀਆਂ, ਐਵੇਂ ਭੌਂਕੀ ਜਾਣਾ ਉਹਨਾਂ ਦੇ ਨਾਲ ਲਾ ਲਾ ਕੇ, ਕਿਸੇ ਦੇ ਮਗਰ ਪਿਆ ਮੈਂ ਮਗਰ ਪਿਆ ਰਹਿਣਾ ਵਾਂ, ਠੀਕ ਆ ਕਿ ਨਹੀਂ? ਅੱਜ ਵੀ ਭਰਾ ਨਾਲ ਖੜੇ ਆ, ਕੱਲ ਵੀ ਖੜਾਂਗੇ, ਸਾਰੀ ਉਮਰ ਖੜਦੇ ਹੀ ਰਵਾਂਗੇ। ਸਾਡੇ ਲਈ ਤਾਂ ਉਹ ਮੇਰੇ ਤਾਂ ਹੁਣ ਪਿਓ ਦੇ ਪਿਓ ਤੋਂ ਵੀ ਉੱਪਰ ਆ ਇਸ ਟਾਈਮ ਉਹ, ਕਿਉਂਕਿ ਆਪਣੇ ਡੈਡੀ ਹੈ ਨਹੀਂ, ਸਾਰਿਆਂ ਨੂੰ ਹੀ ਪਤਾ ਵਾ। ਤੇ ਜਿਹੜਾ ਇਹ ਉਹਨੂੰ ਰੋਜ਼ ਟਾਰਗੇਟ ਕਰਦਾ ਸੀਗਾ, ਕਦੇ ਕੋਈ ਗੱਲ ਕਹਿ ਕੇ ਮੈਨੂੰ ਇੱਥੋਂ ਮਾਲ ਦਵਾ, ਨਹੀਂ ਤਾਂ ਮੈਂ ਤੈਨੂੰ ਐਂ ਕਰ ਦੂੰ, ਉਹ ਕਰ ਦੂੰ, ਮੈਂ ਤੈਨੂੰ ਗਰੁੱਪ 'ਚ ਵਾੜਿਆ, ਤੈਨੂੰ ਆਹ ਕੀਤਾ ਵਾ, ਠੀਕ ਆ ਕਿ ਨਹੀਂ? ਜਿਹੜੀਆਂ ਤੂੰ ਹੱਦਾਂ ਪਾਰ ਕਰਨੀਆਂ ਸੀ ਕਰਤੀਆਂ ਸਾਰੀਆਂ। ਜਿਹੜੀ ਮੇਰੀ ਵੀਡੀਓ ਪਾਉਣੀ ਸੀ ਤੂੰ ਉਹ ਵੀ ਪਾਤੀ, ਠੀਕ ਆ ਕਿ ਨਹੀਂ? ਤੂੰ ਪਹਿਲਾਂ ਕਹਿਣਾ ਵਾ ਵੀ ਇਨਵੈਸਟੀਗੇਸ਼ਨ ਪੂਰੀ ਕਰਿਆ ਕਰੋ, ਫਿਰ ਕੋਈ ਗੱਲ ਕਰਿਆ ਕਰੋ। ਅਸੀਂ ਤੇਰੇ ਵਾਂਗੂ ਤਾਂ ਨਹੀਂ ਵੀਡੀਓ ਬਣਵਾ ਬਣਵਾ ਕੇ ਨੈੱਟ ਤੇ ਪਾਉਂਦੇ, ਠੀਕ ਆ ਕਿ ਨਹੀਂ? ਜੋ ਅਸੀਂ ਲਾਈਵ ਉਹੀ ਪਾਉਂਦੇ, ਸਾਰਿਆਂ ਨੂੰ ਪਤਾ, ਵਿਦ ਪ੍ਰੂਫ ਪਾਉਂਦੇ ਆ। ਤੂੰ ਭੌਂਕਣ ਲੱਗ ਜਾਂਦਾ ਜਦੋਂ ਦੇਖੋ ਮੂੰਹ ਚੱਕ ਕੇ ਵੀ ਆਹ ਕਰ ਦੂੰ, ਉਹ ਕਰ ਦੂੰ। ਤੂੰ ਜਿਹੜਾ ਕੁਝ ਕਰਨਾ ਕਰ ਲਈ। ਸਾਡੀ ਦੁਕਾਨ ਦੇ ਮੁੰਡੇ ਨੇ ਇੱਕ ਵਾਰ ਰੀਲ ਪਾਈ ਆ, ਤੂੰ ਜਦੀ ਗੱਡੀ ਬੂਥਾ ਚੱਕ ਕੇ ਪੰਜ ਮੁੰਡੇ ਨਾਲ ਲੈ ਕੇ ਆ ਗਏ ਆ। ਆ ਮੈਂ ਪਾਉਣਾ ਲਾਈਵ ਹੋ ਕੇ ਵੀਡੀਓ, ਦੋਰਾਹੇ ਘੁੰਮਦਾ ਹੁੰਨਾ, ਠੀਕ ਹੈ ਕਿ? ਨੰਬਰ ਮੇਰਾ ਨੋਟ ਕਰ ਲਾ, ਅੱਠ ਸੌ ਸੈਂਤੀ ਚਾਰ ਜ਼ੀਰੋ ਤਿੰਨ ਛੇ ਅੱਠ ਅੱਸੀ ਹਜ਼ਾਰ ਅੱਠ ਤਿੰਨ ਅੱਠ ਨੌਂ ਤਿੰਨ। ਜਦੋਂ ਮਰਜ਼ੀ ਲਾ ਲਈ, ਜਿੱਥੇ ਮਰਜ਼ੀ ਮਿਲ ਲਈ, ਠੀਕ ਆ ਕਿ ਨਹੀਂ? ਨਾ ਡਰਦੇ ਆ, ਨਾ ਕਦੇ ਡਰਾਂਗੇ ਤੇਰੇ ਤੋਂ। ਤੇਰੀ ਭੈੜੀ ਬੂਥੀ ਐਵੇਂ ਦੀ ਆ, ਤੂੰ ਸਾਲਿਆ ਬੋਲਦਾ ਕੀ ਆ ਓਏ? ਕਦੇ ਉਹਨੂੰ ਕਦੇ ਮੈਨੂੰ, ਤੂੰ ਜਿੱਥੇ ਮਰਜ਼ੀ ਮਿਲ ਲਈ। ਆ ਮੈਂ ਪਾਉਣਾ ਵੀਡੀਓ, ਹਨੀ ਨੇ ਮੈਨੂੰ ਮਨਾ ਕੀਤਾ ਵੀਡੀਓ ਪਾਉਣ ਤੋਂ, ਪਰ ਨਹੀਂ, ਮੈਂ ਨਹੀਂ ਘਬਰਾਉਂਦਾ। ਜਿੱਥੇ ਮਰਜ਼ੀ ਮਿਲ ਲਈ, ਨੰਬਰ ਵੀ ਤੈਨੂੰ ਦੇ ਤੇ, ਜਦੋਂ ਮਰਜ਼ੀ ਫੋਨ ਮਾਰ ਲਈ, ਇੱਥੇ ਹੀ ਫਿਰਦੇ ਹੋਵਾਂਗੇ। ਨਾ ਲੁਧਿਆਣੇ ਆਉਣੇ, ਲੁਧਿਆਣੇ ਵੀ ਆ ਜਾਂਗੇ, ਟੈਨਸ਼ਨ ਨਾ ਲਈ।
ਵੀ ਐ ਉਹ ਕਰ ਦਾਂਗੇ, ਉਹ ਕਰ ਦਾਂਗੇ। ਤੂੰ ਜਿਵੇਂ ਕਰਨਾ ਕਰ ਲਈ ਯਾਰ ਹੁਣ, ਸਮਝੇ ਗੱਲ ਕਿ ਨਹੀਂ? ਅਸੀਂ ਮੋਟੇ ਆ, ਦਾੜੀ ਨਹੀਂ, ਮੁੱਛ ਨਹੀਂ, ਤੂੰ ਜਿਵੇਂ ਦੇ ਐਵੇਂ ਦੇ ਹੀ ਰਵਾਂਗੇ, ਪਰ ਤੇਰੇ ਵਾਂਗੂ ਤਾਂ ਨਹੀਂ ਪੰਜ ਪੰਜ ਭੈਣ ਚ ਕੁੜੀਆਂ ਰੱਖੀਆਂ ਹੋਈਆਂ ਨੇ ਕਿਸੇ ਦੀਆਂ ਵੀਡੀਓ ਬਣਾਉਣ ਲਈ, ਫਿਰ ਉਹਨੂੰ ਟਾਰਗੇਟ ਕਰਦਾ, ਪੈਸੇ ਖਾਨਾ। ਦੱਲਾ ਦਾ ਤੂੰ ਇੱਕ ਨੰਬਰ ਦਾ, ਸਾਰੀਆਂ ਗੱਲਾਂ ਪਤਾ ਨੇ, ਵਿਦ ਪ੍ਰੂਫ ਪਤਾ ਨੇ। ਜੇ ਤੂੰ ਕਹਿੰਦਾ ਉਹ ਵੀ ਲਾਈਵ ਹੋ ਕੇ ਸ਼ੋਅ ਕਰ ਦਿੰਦਾ ਵਾ। ਬਹੁਤ ਚੀਜ਼ਾਂ ਚੁੱਪ ਕੀਤੀਆਂ ਹੋਈਆਂ ਨੇ, ਚੁੱਪ ਰਹਿਣ ਦੇ। ਜੇ ਸ਼ੋਅ ਕਰਾਣੀ ਹੈ ਤੂੰ ਉਹ ਵੀ ਦੱਸ ਦੀ। ਜੇ ਤੇਰੇ ਕੋਲ ਬਹੁਤ ਗੱਲਾਂ ਪਤਾ ਤੇ ਪੁੱਤ ਸਾਡੇ ਕੋਲ ਵੀ ਬਹੁਤ ਗੱਲਾਂ ਪਈਆਂ ਨੇ ਤੇਰੀਆਂ। ਕਿੱਥੇ ਤੇਰੇ ਚਪੇੜਾਂ ਪਈਆਂ ਹੋਈਆਂ ਨੇ, ਕਿੱਥੇ ਤੇਰੀਆਂ ਫੋਟੋਆਂ ਨੇ ਚਪੇੜਾਂ ਖਾਂਦੇ ਦੀਆਂ, ਸਭ ਪਤਾ ਨੇ, ਠੀਕ ਹੈ ਕਿ ਨਹੀਂ? ਇੱਕ ਸੰਦੀਪ ਬਾਈ ਦੇ ਘਰੇ ਤੂੰ ਚੁੱਪ ਕਰਾਤਾ ਸੀਗਾ, ਹੁਣ ਨਹੀਂ ਚੁੱਪ ਹੁੰਦਾ, ਠੀਕ ਹੈ ਕਿ ਨਹੀਂ? ਤੇ ਜਿਹੜਾ ਸਾਡੇ ਘਰ ਦਾ ਮਸਲਾ ਵਾ ਤੇ ਜਿਹੜਾ ਤੂੰ ਪਾਇਆ ਵੀਡੀਓ ਦੇ ਵਿੱਚ, ਜਿੰਨੀ ਵਾਰ ਮਰਜ਼ੀ ਪਾ ਦੇ, ਕੋਈ ਚੱਕਰ ਹੀ ਨਹੀਂ। ਮੇਰਾ ਸਾਰਿਆਂ ਨੂੰ ਪਤਾ ਵੀ ਮੈਂ ਕਿਵੇਂ ਦਾ ਵਾਂ ਤੇ ਮੇਰਾ ਭਾਈ ਕਿਵੇਂ ਦਾ ਵਾ। ਅਸੀਂ ਸਾਨੂੰ ਰੱਬ ਰੂਪ ਜਿਵੇਂ ਪ੍ਰਮਾਤਮਾ ਨੇ ਦਿੱਤਾ ਸੀ ਐਵੇਂ ਦੇ ਹੀ ਆ। ਅਸੀਂ ਲੱਖ ਭਾਰੀ ਹੋਵਾਂਗੇ, ਮੋਟੇ ਹੋਵਾਂਗੇ, ਪਰ ਤੇਰੇ ਵਾਂਗੂ ਦੱਲਪੁਣਾ ਨਹੀਂ ਕਰਾਂਗੇ ਕਦੇ ਵੀ। ਕਿਸੇ ਦੇ ਮਗਰ ਲਾ ਕੇ ਕਿਸੇ ਤੋਂ ਪੈਸੇ ਨਹੀਂ ਮੰਗੇ, ਕਿਸੇ ਦੀ ਵੀਡੀਓ ਬਣਾ ਕੇ ਨਹੀਂ, ਕਿਸੇ ਦਾ ਮਾਂ ਦਾ ਪੁੱਤ ਨਹੀਂ ਮਾਰਾਂਗੇ ਤੇਰੇ ਵਾਂਗੂ। ਨਸ਼ੇ ਕਰਾ ਕੇ ਫਿਰ ਕੁੜੀਆਂ ਭੇਜਣੀਆਂ ਕਮਰਿਆਂ 'ਚ, ਵੀਡੀਓ ਬਣਵਾਉਣੀਆਂ ਉਹਨਾਂ ਦੀਆਂ, ਫਿਰ ਉਹਨੂੰ ਮੈਂਟਲੀ ਟੌਰਚਰ ਕਰਨਾ, ਤੇਰੇ ਵਾਂਗੂ ਨਹੀਂ ਕਰਦੇ ਅਸੀਂ। ਅਸੀਂ ਜਿਹਦੇ ਨਾਲ ਖੜਨਾ ਖੜਾਂਗੇ। ਕੱਲ ਬੰਦੇ ਦੀ ਵੀਡੀਓ ਪਾਈ ਆ, ਅੱਜ ਵਿਦ ਪ੍ਰੂਫ ਪਾਈ ਆ, ਠੀਕ ਆ ਕਿ ਨਹੀਂ? ਲਾਈਵ ਹੋ ਕੇ ਪਾਈ ਆ। ਤੂੰ ਦੱਲਿਆ, ਪਹਿਲਾਂ ਉਹਨਾਂ ਦੇ ਘਰ ਦੇ ਭੇਜਦਾ ਵੀ ਜਾ ਕੇ ਫੈਸਲਾ ਕਰ ਲਓ। ਤੂੰ ਵੀ ਤਾਂ ਫੈਸਲਾ ਹੀ ਕਰਦਾ, ਤੇਰੇ ਤੋਂ ਹੋਇਆ ਕੀ ਅੱਜ ਤੱਕ? ਮੇਰੀ ਪਹਿਲੀ ਲਾਈਵ ਵੀਡੀਓ ਆ, ਤੂੰ ਜਿੱਥੇ ਮੇਰੇ ਨਾਲ ਮਿਲਣੀ, ਜਿਵੇਂ ਕਹੇਂਗਾ ਉਵੇਂ ਕਰ ਲਈ, ਕੋਈ ਚੱਕਰ ਨਹੀਂ। ਫੋਨ ਨੰਬਰ ਤੈਨੂੰ ਦੇ ਤੇ, ਡਰਨਾ ਡਰਦਾ ਤਾਂ ਤੇਰੇ ਤੋਂ ਮੈਂ ਹੈ ਹੀ ਨਹੀਂ। ਹਨੀ ਨੂੰ ਤਾਂ ਛੱਡ ਦੇ, ਹਨੀ ਕੋਈ ਗੱਲ ਨਹੀਂ, ਹਨੀ ਨੇ ਬਹੁਤ ਰੋਕਿਆ ਮੈਨੂੰ ਵੀ ਤੂੰ ਲਾਈਵ ਨਹੀਂ ਹੋਣਾ, ਇਹ ਭੌਂਕਦਾ ਭੌਂਕੀ ਜਾਵੇ, ਪਰ ਕਿਉਂ ਦਿੱਤੋ ਸਾਲਿਆ ਡਰੀ ਜਾਣਾ। ਤੂੰ ਕਿੱਡਾ ਕੁ ਬਦਮਾਸ਼ ਆ ਲੁਧਿਆਣੇ ਦਾ? ਤੇਰੀ ਛਿੱਤਰ ਖਾਂਦੇ ਦੀ ਵੀਡੀਓ ਮੇਰੇ ਕੋਲ ਆ। ਤੈਨੂੰ ਤੂੰ ਕਹਿੰਦਾ ਲੁਧਿਆਣਾ ਦੋਰਾਹੇ 'ਚ ਇੱਕ ਬੰਦਾ, ਤੇਰੇ ਗੁਆਂਢ ਦੇ ਵਿੱਚ ਤੈਨੂੰ ਵੀਡੀਓ, ਤੇਰੇ ਭਾਈ ਤੇਰੇ ਬੋਲੇ ਨੇ, ਉਹ ਸਾਡੇ ਕੋਲ ਵੀਡੀਓ ਪਈਆਂ ਨੇ ਵੀ ਮੈਨੂੰ ਬੁਲਾ ਕੇ ਕਿਵੇਂ ਸਮਝਾਇਆ ਵੀ ਆਪਣੇ ਭਰਾ ਨੂੰ ਪਰੇ ਕਰ ਲੋ, ਕਿੱਚੜ 'ਚ ਜਾਂਦੇ ਪਏ ਹੋ ਫਸੋਗੇ, ਕਿੱਚੜ 'ਚ ਜਾਂਦੇ ਪਏ ਹੋ ਫਸੋਗੇ, ਠੀਕ ਆ ਕਿ ਨਹੀਂ? ਫਸ ਗਏ ਅੱਜ, ਪਤਾ ਲੱਗ ਗਿਆ। ਮਹੀਨਾ ਹੋ ਗਿਆ ਤੂੰ ਆਹੀ ਕੁਝ ਘਰ ਦੇ ਵਿੱਚ ਸਾਡੇ ਕਰੀ ਜਾਂਦਾ। ਮੈਂ ਪਾ ਦੂੰ, ਪਾ ਦੇ ਵੀਡੀਓ ਜਿਹੜੀ ਹੈਗੀ ਤੇਰੇ ਕੋਲ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ। ਮੈਂ ਨਹੀਂ ਘਬਰਾਉਂਦਾ, ਉਹੀ ਘਰ 'ਚ ਅੱਜ ਵੀ ਬੈਠਾ, ਇੱਥੇ ਇਕੱਠੇ ਭਰਾ ਰਵਾਂਗੇ। ਤੇਰੇ ਦੱਲਿਆਂ ਕਰਕੇ ਨਾ ਘਰ ਛੱਡੇ ਨੇ, ਨਾ ਛੱਡਣੇ ਨੇ। ਪਿਓ ਤੋਂ ਬਾਅਦ ਇਹੀ ਗੱਲ ਸਿੱਖੀ ਸੀ, ਭਰਾ ਨੇ ਇਕੱਠੇ ਰਹਿਣਾ, ਇਕੱਠੇ ਹੀ ਰਹਿੰਦੇ ਆ। ਲੱਖ ਤੇਰੇ ਵਰਗੇ ਫੁੱਦੂ ਬੰਦੇ ਆਏ ਨੇ, ਪਰ ਅਸੀਂ ਨਹੀਂ ਪਿੱਛੇ ਹਟੇ, ਨਾ ਹਟਣਾ ਕਦੇ।
ਕਿਉਂਕਿ ਤੇਰੇ ਵਰਗੇ ਦੱਲੇ ਬਥੇਰੇ ਤੋੜਨ ਨੂੰ ਮਿਲਣਗੇ। ਜੇ ਤੇਰੇ ਨਾਲ ਕੰਮ 'ਚ ਸਾਥ ਨਹੀਂ ਦਿੱਤਾ, ਤੈਨੂੰ ਕੰਮ ਨਹੀਂ ਨਹੀਂ ਤੇਰੇ ਨਾਲ ਮਿਲਾਇਆ, ਤੂੰ ਕਹਿੰਦਾ ਪਾਰਟਨਰਸ਼ਿਪ ਕਰ ਲੈ। ਕਿਉਂ ਕਰੀਏ ਤੇਰੇ ਨਾਲ ਪਾਰਟਨਰਸ਼ਿਪ ਓਏ? ਹੈਂ, ਤੇਰੇ ਨਾਲ ਪਾਰਟਨਰਸ਼ਿਪ ਤੋਂ ਬਿਨਾਂ ਹੀ ਅਸੀਂ ਪਛਤਾਉਂਦੇ ਪਏ ਆ। ਜੇ ਕੱਲ ਕੰਮ ਖੋਲ ਲੈਂਦੇ, ਮੇਰਾ ਸ਼ੁਕਰ ਪ੍ਰਮਾਤਮਾ ਦਾ ਤੇਰਾ ਭਰਾ ਨੇ ਕੰਮ ਨਹੀਂ ਤੇਰੇ ਨਾਲ ਖੋਲ ਲਿਆ। ਉਹ ਤਾਂ ਰੋਜ਼ ਖੂਨ ਦੇ ਆਂਸੂ ਲੈ ਕੇ ਸੌਂਦਾ, ਖੂਨ ਦੇ ਆਂਸੂ, ਵੀ ਜੇ ਤੇਰੇ ਨਾਲ ਪਾਰਟਨਰਸ਼ਿਪ ਕਰ ਲੈਂਦਾ। ਮੇਰਾ ਭਰਾ, ਸਾਰੇ ਵੀਡੀਓ ਨੂੰ ਸ਼ੇਅਰ ਟੈਗ ਕਰਕੇ ਪਾ ਦੋ, ਕੋਈ ਚੱਕਰ ਹੀ ਨਹੀਂ ਹੈਗਾ। ਤੇਰੇ ਨਾਲ ਕਦੇ ਕਾਹਦੀ ਪਾਰਟਨਰਸ਼ਿਪ ਕਰੀਏ? ਤੂੰ ਜੈਲਸੀ, ਤੈਨੂੰ ਜੈਲਸੀ ਲੋਕਾਂ ਵੱਲੋਂ ਤੇਰੀ ਵੀਡੀਓ ਬਣਾ ਕੇ ਮੈਂ ਸ਼ੇਅਰ ਕਰੂੰਗਾ ਹੁਣ, ਠੀਕ ਹੈ ਕਿ ਨਹੀਂ? ਵੀ ਕਿਵੇਂ ਜੈਲਸੀ ਤੂੰ ਕਰਦਾ ਵਾ ਸਾਡੇ ਕੰਮ ਤੋਂ, ਕਿਵੇਂ ਤੂੰ ਕਲਪਦਾ, ਆਹ ਕਰਤਾ ਸਾਢੇ ਸੱਤ ਸੌ ਲਿਆ ਕੇ ਅੱਠ ਸੌ ਪਾਤਾ। ਉਹ ਐਵੇਂ ਨਹੀਂ ਕੰਮ ਚੱਲਦੇ ਹੁੰਦੇ, ਠੀਕ ਹੈ ਕਿ ਨਹੀਂ? ਪਾਲਾ ਸਾਢੇ ਸੱਤ ਸੌ ਨਹੀਂ ਪਾਲਾ, ਪਹਿਲਾਂ ਜਿਨ੍ਹਾਂ ਦੇ ਪੈਸੇ ਦੇਣੇ ਉਹਨਾਂ ਨੂੰ ਦੇ ਲਾ, ਰੱਖੇ ਉਹਨਾਂ ਦੀ ਕੰਨ ਪੱਟੀ ਤੇ ਪੰਜ ਪੰਜ ਲੱਖ ਰੁਪਇਆ ਥੱਲੇ ਲਾ ਕੇ, ਤੇ ਤੂੰ ਰਾਜਾ ਬਣਦਾ ਫਿਰਦਾ ਲੁਧਿਆਣੇ ਦਾ, ਠੀਕ ਹੈ ਕਿ ਨਹੀਂ? ਆੜਤੀਏ ਵੀ ਮੂਹਰੇ ਕਰ ਦੂੰ ਜਿਨ੍ਹਾਂ ਦੇ ਤੂੰ ਪੈਸੇ ਦੇਣੇ ਨੇ, ਸਾਰਿਆਂ ਨੂੰ ਮੂਹਰੇ ਕਰ ਦੂੰ। ਤੇਰੀ ਵੀਡੀਓ ਲੁਧਿਆਣੇ 'ਚ ਹੁਣ ਟੈਨਸ਼ਨ ਨਾ ਲੈ। ਹੁਣ ਮੈਂ ਆਪ ਦੇਖੀ ਤੇ ਕਿਵੇਂ ਵੀਡੀਓ ਅੱਗੇ ਲੈ ਕੇ ਆਉਂਦਾ। ਆ ਵੀਡੀਓ ਵੱਧ ਤੋਂ ਵੱਧ ਵਾਇਰਲ ਕਰ ਦਿਓ ਮੇਰੀ, ਉਦੋਂ ਤੱਕ ਪਹੁੰਚਾ ਦਿਓ, ਕੋਈ ਚੱਕਰ ਹੀ ਨਹੀਂਗਾ। ਆ ਬੈਠਾ ਤੁਹਾਡਾ ਭਰਾ ਛੋਟਾ, ਇਹਨੇ ਪੰਜ ਛੇ ਜਾਣਿਆਂ ਦੇ ਪੈਸੇ ਲੁਧਿਆਣੇ ਮਾਰੇ ਨੇ, ਕੰਮ ਕਰੋੜਾਂ ਦਾ। ਸਾਲਿਆ ਮੰਗਤਿਆਂ ਵਾਂਗੂ ਤੂੰ ਤਾਂ ਲੱਖ ਲੱਖ ਰੁਪਏ ਲੈ ਕੇ ਅਗਲੇ ਤੇ ਪੰਜ ਪੰਜ ਲੱਖ ਥੱਲੇ ਲਾ ਦੇਣਾ, ਫਿਰ ਧਮਕਾਨਾ ਫਿਰਦਾ ਮੈਂ ਨਹੀਂ ਦੇਣੇ ਪੈਸੇ, ਮੈਂ ਕਰ ਲੋ ਜਿਹੜਾ ਕੁਝ ਕਰਨਾ। ਹੋਰ ਤੇਰੇ ਕੋਲ ਆਂਦਾ ਕੀ ਆ? ਤੈਨੂੰ ਕੁਛ ਨਹੀਂ ਆਉਂਦਾ, ਆਹੀ ਕੁਛ ਆਉਂਦਾ, ਜਾਂ ਕਿਸੇ ਦੀ ਵੀਡੀਓ ਬਣਾ ਲੈਣਾ, ਉਹ ਤੋਂ ਪੈਸੇ ਮੰਗਣ ਲੈ ਜਾਣਾ। ਸਾਨੂੰ ਦੱਲ ਪੁਣੇ ਨਹੀਂ ਆਉਂਦੇ, ਅਸੀਂ ਸਿੱਧੇ ਚੱਲਦੇ ਸਿੱਧੇ ਚੱਲਾਂਗੇ, ਠੀਕ ਆ ਕਿ ਨਹੀਂ? ਜਿਵੇਂ ਦੇ ਹੈਗੇ ਬਿਨਾਂ ਮੁੱਛ ਤੋਂ ਬਿਨਾਂ ਦਾੜੀ ਤੋਂ ਐਵੇਂ ਠੀਕ ਆ, ਤੇਰੇ ਵਾਂਗੂ ਨਹੀਂ ਹੈਗੇ ਆਪਣੇ ਭਰਾ ਦੇ ਘਰੇ ਹੀ ਕਲੇਸ਼ ਪਾ ਕੇ ਉਹਦਾ ਉਹਦਾ ਤਲਾਕ ਕਰਾਤਾ। ਤੈਨੂੰ ਥੱਲਿਆ ਕੋਈ ਨਹੀਂ ਲੁਧਿਆਣੇ 'ਚ ਪੁੱਛਦਾ, ਠੀਕ ਆ ਕਿ ਨਹੀਂ? ਜਿਹੜੇ ਗਰੁੱਪ ਨਾਲ ਤੂੰ ਹੈਗਾ ਨਾ, ਬਾਈ ਦੀ ਇੱਜ਼ਤ ਕਰਦੇ ਆ, ਇੱਜ਼ਤ ਕਰਦੇ ਰਹਾਂਗੇ ਸੰਦੀਪ ਬਾਈ ਦੀ। ਉਹਨੇ ਪਰਿਵਾਰ ਬਣਾਉਣ ਲਈ ਦੁਬਾਰਾ ਸਾਨੂੰ ਘਰੇ ਭੇਜਿਆ ਸੀਗਾ, ਪਰ ਤੇਰੇ ਦੱਲੇ ਨੇ ਇੱਕ ਵੀਡੀਓ ਬਣਾ ਐਵੇਂ ਦੀ ਬਣਾ ਲਈ, ਉਹਨੂੰ ਤੁਹਾਨੂੰ ਟਾਰਗੇਟ ਹੀ ਕਰਦਾ ਰਿਹਾ। ਭੈਣ ਚੋ ਪੰਜ ਮਹੀਨੇ ਹੋ ਗਏ ਤੈਨੂੰ ਦੇਖਦੇ ਨੂੰ, ਆਹੀ ਕੁਛ ਪਾ ਦੂੰ, ਪਾ ਦੇ ਜਿਹੜੀ ਬੁੰਡ ਮਰਾਉਣੀ ਆ ਮਰਾਲਾ ਓਏ। ਵੀਡੀਓ ਪਾ ਦੂੰ, ਵੀਡੀਓ ਪਾ ਦੂੰ, ਪਾ ਦੀ ਜਿਹੜੀ ਪਾਉਣੀ ਆ ਵੀਡੀਓ ਤੂੰ, ਕਿਤੇ ਨੀ ਮੈਂ ਘਬਰਾਉਂਦਾ। ਜਦ ਬੰਦਾ ਗਲਤੀ ਨਹੀਂ ਤੇਰੇ ਵਰਗਾ ਭੈਣ ਚੋ ਰੋਜ਼ ਸ਼ੁਰੂ ਹੋ ਜਾਊਗਾ, ਵੀਡੀਓ ਪਾ ਦੂੰ, ਆਹ ਕਰ ਦੂੰ, ਉਹ ਕਰ ਦੂੰ। ਤੂੰ ਕਰ ਲਈ ਜਿਹੜਾ ਕੁਛ ਕਰਨਾ ਤੇਰੇ ਤੋਂ ਹੁੰਦਾ, ਠੀਕ ਹੈ ਕਿ ਨਹੀਂ? ਅਸੀਂ ਕਰਤਾ ਜਿਹੜਾ ਕੋਈ ਕਰਨਾ ਸੀਗਾ। ਟੱਟੀਆਂ ਲੱਗ ਜਾਂਦੀਆਂ ਨੇ ਫਿਰ ਤੈਨੂੰ ਟੱਟੀਆਂ। ਜਦੀ ਸੰਦੀਪ ਭਾਈ ਜੀ ਫੋਨ ਮਾਰੋ, ਹੰਨੀ ਵੀਰ ਜੀ ਨੇ ਐ ਕਰਤਾ, ਸੰਦੀਪ ਭਾਈ ਜੀ ਫੋਨ ਮਾਰ ਦੋ, ਤੇ ਉਹ ਤੇਰੇ ਤੇ ਦਮ ਨਹੀਂ, ਲਾ ਫੋਨ ਬੁੜੇ ਨੂੰ। ਆ ਨੰਬਰ ਦਿੱਤਾ, ਦੁਬਾਰਾ ਦਿੰਨਾ, ਅੱਸੀ ਹਜ਼ਾਰ ਅੱਠ ਤਿੰਨ ਅੱਠ ਨੌ ਤਿੰਨ। ਸੁਣ ਲਾ ਦੁਬਾਰਾ, ਲਾ ਲਈ ਫੋਨ ਜਦੋਂ ਮਰਜੀ, ਜਿੱਥੇ ਕਹੇਂਗਾ ਉੱਥੇ ਹੀ ਮਿਲਣੀ। ਦੁਕਾਨ ਤੇ ਮੁੰਡੇ ਦੇ ਧਮਕੀਆਂ ਮਾਰਦਾ ਫਿਰਦਾ, ਚੱਕ ਕੇ ਪੰਜ ਲੌਂਡੇ ਨਾਲ ਆ ਗਿਆ, ਮੈਨੂੰ ਮਾਰੀ ਫੋਨ।
ਜਿਹੜਾ ਤੂੰ ਕਰਨਾ ਕਰ ਲਈ ਓਏ। ਰੋਜ਼ ਹੀ ਭੈਣ ਚੋ ਲਾਈਵ ਹੋ ਕੇ ਸਾਲਾ ਬਾਂਦਰ ਬੂਥੀ। ਤੁਸੀਂ ਇਹ ਜੀ, ਤੁਸੀਂ ਜਪਾਨੂ ਜੀ, ਤੁਸੀਂ ਕੱਛੂ ਜੀ। ਤੂੰ ਭੈਣ ਚੋਦਾ ਰਾਂਝਾ ਜੰਮਿਆ ਮਾਂ ਨੇ? ਬਾਂਦਰ ਵਰਗੀ ਤੇਰੀ ਬੂਥੀ ਨਹੀਂ ਸਾਲਿਆ, ਤੂੰ ਸਾਨੂੰ ਦੱਸੇਂਗਾ ਵੀ ਕੀ ਹੁੰਦਾ ਵਾ। ਮਰ ਗਏ ਭੈਣ ਚੋਦਾ, ਤੇਰੇ ਤੋਂ ਹੀ ਲਾਹਨਤਾਂ ਪਾਉਣ ਤੋਂ ਪਹਿਲਾਂ। ਅੱਜ ਮੇਰੀ ਲਾਈਵ ਇੱਥੇ ਹੀ ਖਤਮ ਆ। ਸਣੇ ਸਬੂਤ, ਸਣੇ ਇਹਦੀਆਂ ਫੋਟੋਆਂ ਲੈ ਕੇ ਆਉਂਗਾ, ਇਹਦੇ ਚਾਂਡੇ ਪੈਂਦੇ ਦੀਆਂ, ਇਹਦੀਆਂ ਵੀਡੀਓ ਲੈ ਕੇ ਆਉਂਗਾ। ਹੁਣ ਦੇਖਿਓ, ਮੈਂ ਪਾਉਂਗਾ ਆਪਣੇ ਪੇਜ ਤੋਂ। ਤੁਸੀਂ ਇਹਨੂੰ ਬ- ਨਾਲ ਇਹਨੇ ਮੈਨੂੰ ਡਿਲੀਟ ਕਰਤਾ। ਰਾਤੀ ਇੱਕ ਮੈਸੇਜ ਕੀਤਾ ਇਹਨੇ ਮੈਨੂੰ, ਆਪਣੇ ਤੋਂ ਉੱਥੋਂ ਪੇਜ ਤੋਂ ਹੀ ਬਲੌਕ ਮਾਰਤਾ ਭੈਣ ਚੋਦੇ। ਬਲੌਕ ਮਾਰ ਕੇ ਹੁਣ ਮੈਂ ਟੈਗ ਕਿਵੇਂ ਟੈਗ ਤੈਨੂੰ ਕਰਨਗੇ ਹੁਣ ਸਾਰੇ ਜਿਹੜੇ ਵੀਡੀਓ ਦੇਖਦੇ ਪਏ ਨੇ। ਜਿਹਨੇ ਸਵਾਦ ਲੈਣਾ ਉਹ ਸਵਾਦ ਵੀ ਲਵੇ, ਕੋਈ ਚੱਕਰ ਹੀ ਨਹੀਂਗਾ। ਦੁਨੀਆ ਬੈਠੀ ਸਵਾਦ ਲੈਣ ਨੂੰ ਆ, ਪਰ ਆਪਣੇ ਜੋ ਦਿਲ 'ਚ ਸੀ ਤੈਨੂੰ ਕਹਿਤਾ, ਤੈਨੂੰ ਨੰਬਰ ਵੀ ਦੇਤਾ, ਜਿੱਥੇ ਮਿਲਣਾ ਉੱਥੇ ਮਿਲਣੀ, ਜਿਵੇਂ ਚੱਲਣਾ ਉੱਥੇ ਚੱਲ। ਸਾਡੀ ਲਾਸਟ ਵੀਡੀਓ ਆ ਜੀ, ਭੌਂਕ ਭੌਂਕ ਕੇ ਸਾਰਾ ਕੁਝ ਸਾਡੀ ਲਾਸਟ ਹੈ ਜੀ। ਆ ਜੀ ਜਿਹੜੇ ਆਣਾ ਓਏ, ਤੂੰ ਵੀ ਨਾਲ ਆ ਜੀ। ਭੈਣ ਚੋ।